ਸਾਡੇ ਮੁੰਡੇ ਤੋਂ ਪੰਜ ਲੱਖ ਰੁਪਇਆ ਮੰਗਦਾ ਸੀਗਾ ਇਹ ਮੁੰਡਾ ਸਨੀ ਜਿਹੜਾ। ਸਾਡੇ ਮੁੰਡੇ ਤੇ ਗੋਲੀ ਮਾਰ ਕੇ ਪੱਟ ਦੇ ਵਿੱਚ ਭੱਜ ਗਿਆ। ਦੋ ਤਿੰਨ ਗੁੰਡੇ ਸੀਗੇ ਨਾਲ, ਚੈਨ ਲੈ ਗਿਆ, ਕੈਸ਼ ਲੈ ਗਿਆ ਉਹਦਾ। ਉਹ ਡਿਫਾਲਟਰ ਬੰਦਾ ਨਾ ਉਹ।
ਠੀਕ ਹੈ ਜੀ।
ਉਹ ਨਸ਼ੇ ਨੁਸ਼ੇ ਕਰਦਾ ਏ, ਗੁੰਡਿਆਂ ਨਾਲ ਰਹਿੰਦਾ ਏ।
ਲੋ ਜੀ, ਇਸ ਟਾਈਮ ਆਪਾਂ ਦੇਵਗਨ ਮਿਲ ਕੰਪਲੈਕਸ ਦੇ ਵਿੱਚ ਆ, ਮੰਡੀ ਗੋਬਿੰਦਗੜ੍ਹ, ਜਿਹੜਾ ਤੁਸੀਂ ਦੇਖ ਰਹੇ ਹੋ ਗੋਲੀ ਦਾ ਖੋਲ ਹੈ। ਹੁਣੇ ਹੁਣੇ ਇੱਥੇ ਇੱਕ ਅਣਪਛਾਤੇ ਵਿਅਕਤੀਆਂ ਨੇ ਕਿਸੇ ਵਿਅਕਤੀ ਦੇ ਉੱਤੇ ਗੋਲੀ ਚਲਾਈ ਹੈ ਔਰ ਉਹਦੇ ਪੱਟ ਦੇ ਵਿੱਚ ਗੋਲੀ ਵੱਜੀ ਹੈ। ਹਾਂਜੀ, ਕੀ ਹੋਇਆ ਕੀ ਹੈ?
ਅਸੀਂ ਹੁਣੇ ਆਏ ਹਾਂ, ਹਸਪਤਾਲ।
ਕਿਹਨੂੰ? ਕੌਣ ਸੀਗਾ ਬੰਦਾ? ਕੌਣ ਹੈ ਉਹ?
ਸਾਡਾ ਗਵਾਂਢੀ ਹੈ ਜੀ।
ਕਿਹੜਾ?
ਬੰਟੀ ਵੀਰੇ ਉਹਨੇ।
ਬੰਟੀ ਦੇ।
ਗਵਾਂਢੀ ਹੈ ਮੁੰਡਾ, ਬੰਟੀ ਦਾ ਭਾਈ ਹੈ, ਬੱਲੀ ਨਾ ਹੋ ਉਹਦਾ।
ਕੀ ਹੋਇਆ ਕੀ ਹੈ?
ਪਤਾ ਨਹੀਂ ਜੀ, ਇਹਦਾ ਰਿਸ਼ਤੇਦਾਰ ਹੀ ਮੁੰਡਾ ਸੀ ਕੋਈ, ਉਹ ਕਹਿੰਦੇ ਉਹੀ ਗੋਲੀ ਚਲਾ ਗਿਆ।
ਆਪਸ ਹੀ ਹੈ?
ਹਾਂ, ਵਾਰ ਘਰੋਂ ਫਰਾਰ ਆ ਬੰਦਾ ਜੀ ਉਹ।
ਕਿਹੜਾ?
ਜਿਹਨੇ ਗੋਲੀ ਚਲਾਉਣੇ ਵਾਲਾ।
ਹੋਇਆ ਕੀ ਹੈ? ਇਹਦੇ ਇਹ ਬੰਦੇ ਤੇ ਮਾਰੀ ਹੈ? ਕੋਈ ਲੁੱਟ ਖਸੁੱਟ ਵੀ ਹੋਈ ਹੈ? ਕਿੰਨੀ ਕੁ ਕਿੰਨੀ ਕੁ ਨੁਕਸਾਨ ਹੋਇਆ ਲੱਗਦਾ? ਮਤਲਬ ਹੋਈ ਹੈ ਵੀ ਖੋ ਖੂ ਕੇ ਵੀ ਲੈ ਕੇ ਗਏ ਨੇ, ਫੋਨ ਵੀ ਲੈ ਗਏ। ਤੇ ਬੰਦਾ ਕਿਹੜਾ ਸੀਗਾ, ਕੀ ਨਾਮ ਹੈ ਇਹਦਾ ਜਿਹਦੇ ਗੋਲੀ ਵੱਜੀ ਹੈ? ਕਿੱਥੇ ਵੱਜੀ ਹੈ ਗੋਲੀ? ਜਿਹੜਾ ਜਿਹਨੇ ਮਾਰੀ ਆ ਉਹ ਇਹਨੂੰ ਜਾਣਦਾ ਹੈ?
ਇਹ ਸਾਨੂੰ ਤਾਂ ਪਤਾ ਨਹੀਂ, ਇਹੀ ਕਹਿ ਰਹੇ ਸਰ।
ਅਨਆਇਡੈਂਟੀਫਾਈਡ ਨੇ। ਗੋਲੀ ਦਾ ਖੋਲ ਹੈ ਜਿਹੜਾ ਹਾਲੇ ਤੱਕ ਮੌਕੇ ਦੇ ਉੱਤੇ ਮੌਜੂਦ ਪਿਆ ਏ ਤੇ ਦੇਖ ਸਕਦੇ ਹੋ।
ਦਸ ਵੀਹ ਦੇ ਟਾਂਕੇ ਲੱਗੇ ਨੇ। ਉਹਦੀ ਕੁੱਟਮਾਰ ਕਰਕੇ ਪੈਸੇ ਕੱਢ ਕੇ ਉਹਨੂੰ ਦਫ਼ਤਰ 'ਚ ਬੰਦ ਕਰਕੇ ਉਹ ਪੈਸੇ ਲੈ ਕੇ ਗਏ ਨੇ ਤੇ ਮੋਬਾਈਲ ਉਹਦਾ ਲੈ। ਉਹਦਾ ਨਾਮ ਆ ਸਨੀ। ਹਾਂਜੀ ਹਾਂਜੀ ਹਾਂਜੀ। ਰਹਿੰਦਾ ਉਹਦਾ ਡਿਫਾਲਟਰ ਬੰਦਾ ਜੀ।
ਨਹੀਂ।
ਹੁਣ ਪਤਾ ਨਹੀਂ, ਸਾਨੂੰ ਨਹੀਂ ਪਤਾ ਕਿੱਥੇ ਰਹਿੰਦਾ।
ਹਾਂਜੀ, ਕੀ ਮੈਟਰ ਹੈ ਜੀ?
ਸਾਡੇ ਮੁੰਡੇ ਤੋਂ ਪੰਜ ਲੱਖ ਰੁਪਇਆ ਮੰਗਦਾ ਸੀਗਾ।
ਅੱਛਾ ਜੀ।
ਇਹ ਮੁੰਡਾ ਸਨੀ ਜਿਹੜਾ, ਸਾਡੇ ਮੁੰਡੇ ਤੇ ਗੋਲੀ ਮਾਰ ਕੇ ਪੱਟ ਦੇ ਵਿੱਚ ਭੱਜ ਗਿਆ। ਦੋ ਤਿੰਨ ਗੁੰਡੇ ਸੀਗੇ ਨਾਲ, ਚੈਨ ਲੈ ਗਿਆ, ਕੈਸ਼ ਲੈ ਗਿਆ ਉਹਦਾ।
ਕਿੰਨਾ ਕੁ ਕੈਸ਼ ਸੀ ਇਹਨਾਂ ਕੋਲ?
ਕੈਸ਼ ਤਾਂ ਘੱਟੇ ਸੀਗਾ, ਚੈਨ ਸੋਨੇ ਦੀ ਸੀਗੀ, ਮੋਬਾਈਲ ਲੈ ਗਿਆ।
ਓਕੇ।
ਲੱਖ ਡੇਢ ਲੱਖ ਦਾ ਮੋਬਾਈਲ ਸੀ ਉਹਦੇ ਕੋਲ।
ਪਤਾ ਲੱਗਿਆ ਵੀ ਜਿਹੜਾ ਬੰਦਾ ਸੀਗਾ ਉਹ ਕੋਈ ਰਿਸ਼ਤੇਦਾਰੀ ਚੋਂ ਹੀ ਸੀ?
ਹੈ ਤਾਂ ਸਾਡੀ ਭੂਆ ਦਾ ਮੁੰਡਾ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਵੀ ਇਹਨਾਂ ਦੀ ਕੋਈ ਆਪਸੀ ਲ- ਰੰਜਿਸ਼ ਹੈ?
ਨਹੀਂ, ਕੋਈ ਨਹੀਂ ਸੀਗੀ।
ਅੱਛਾ।
ਕਾਸੇ ਦੀ ਨਹੀਂ ਸੀ। ਉਹ ਡਿਫਾਲਟਰ ਬੰਦਾ ਨਾ ਉਹ।
ਠੀਕ ਹੈ ਜੀ।
ਉਹ ਨਸ਼ੇ ਨੁਸ਼ੇ ਕਰਦਾ ਏ, ਗੁੰਡਿਆਂ ਨਾਲ ਰਹਿੰਦਾ ਏ।
ਠੀਕ ਹੈ ਜੀ। ਇਹਨਾਂ ਕੀ ਨਾਂ ਹੈ ਉਹਨਾਂ ਦਾ?
ਉਹਦਾ ਨਾਮ ਸਨੀ ਆ।
ਇਹ ਜਿਹੜਾ ਮੁੰਡਾ ਤੇ ਲੱਗੀਆਂ ਨੇ ਸੱਟਾਂ?
ਇਹ ਰਿਵਾਜ ਆ।
ਠੀਕ ਹੈ ਜੀ।
ਬੱਲੀ ਕਹਿੰਦੇ ਨੂੰ।
ਠੀਕ ਹੈ। ਕਿੰਨੀਆਂ ਗੋਲੀਆਂ ਲੱਗੀਆਂ ਨੇ?
ਇੱਕ ਗੋਲੀ ਕਹਿੰਦਾ ਜੀ ਮੁੰਡਾ ਹਜੇ, ਬਾਕੀ ਹਸਪੀਟਲ ਲੱਗੂ ਪਤਾ। ਬੱਤੀ ਜਾ ਕੇ ਹੁਣ ਚੱਲੇ ਆ, ਰੈਫਰ ਕਰਤਾ ਮੰਡੀ ਗੋਬਿੰਦਗੜ੍ਹ ਤੋਂ।
ਠੀਕ।